ਤੁਸੀਂ ਦੁਨੀਆ ਦੀ ਕੋਈ ਕਿਤਾਬ ਵੇਖ ਲਓ ਹਿੰਦੁਸਤਾਨ ਜਿਹੜੀ ਲਿਖੀ ਹੋਈ ਆ, ਜਾਂ ਤੁਸੀਂ ਗੂਗਲ ਵੇਖ ਲਓ, ਵਿਕੀਪੀਡੀਆ ਵੇਖ ਲਓ, ਜੋ ਵੀ ਉਹਦੇ ਵਿੱਚ ਭਗਤ ਸਾਹਿਬਾਨ ਜਿਹੜੇ ਹੋਏ ਨੇ ਉਹਨਾਂ ਨੂੰ ਭਗਤੀ ਲਹਿਰ ਦੇ ਇਨਕਲਾਬੀ ਯੋਧੇ ਲਿਖਿਆ ਗਿਆ ਹੈ ਸਾਰਿਆਂ ਨੂੰ।
ਬਿਲਕੁਲ।
ਠੀਕ ਹੈ ਨਾ ਜੀ। ਤੇ ਉਹਦੇ ਅਧੀਨ ਜਿੰਨੇ ਉਹਦੇ ਨਾਲ ਕੋਈ ਵਡਿਆਈ ਘਟ ਨਹੀਂ ਜਾਂਦੀ। ਜਿਵੇਂ ਤੁਸੀਂ ਆਪਣੀ ਵਾਰਤਾਲਾਪ ਚ ਆਖੀ ਗੱਲ ਏ ਭਈ ਕਬੀਰ ਸਾਹਿਬ ਜੀ ਤੇ ਭਗਤ ਰਵਿਦਾਸ ਜੀ ਇੱਕ ਸ਼ਹਿਰ ਚ ਨੇ, ਲਗਭਗ ਲਗਭਗ ਸਮਕਾਲੀ ਵੀ ਨੇ। ਠੀਕ ਹੈ ਜੀ। ਕਬੀਰ ਸਾਹਿਬ ਦਾ ਜਨਮ 1398 ਚ ਹੁੰਦਾ ਆ ਤੇ ਰਵਿਦਾਸ ਭਗਤ ਜੀ ਦਾ ਜਨਮ ਜਿਹੜਾ 1377 ਚ ਹੁੰਦਾ ਆ। ਥੋੜੇ ਜਿਹੇ ਸਾਲਾਂ ਦਾ ਫਰਕ ਆ।
ਬਿਲਕੁਲ।
ਤੇ ਕਬੀਰ ਸਾਹਿਬ ਜੀ ਚਲਾਣਾ ਕਰਦੇ ਨੇ 1518 ਚ ਤੇ ਰਵਿਦਾਸ ਜੀ ਦਾ 1528 ਲਿਖਿਆ ਹੋਇਆ ਹੈ। ਇਹਦਾ ਮਤਲਬ ਇਹ ਆ ਵੀ ਉਹਨਾਂ ਦਾ ਜਿਹੜਾ ਸਾਂਝਾ ਟਾਈਮ ਪੀਰੀਅਡ ਆ ਜਨਮ ਦਾ, ਉਹ ਬਹੁਤ ਜ਼ਿਆਦਾ ਆ, ਕਾਫੀ ਜ਼ਿਆਦਾ ਆ।
ਬਿਲਕੁਲ,
ਠੀਕ ਹੈ ਜੀ। ਲਗਭਗ ਲਗਭਗ ਲਾ ਲਓ ਵੀ 60 ਸਾਲ ਤੋਂ ਵੀ, 70 ਸਾਲ ਤੋਂ ਵੀ ਜ਼ਿਆਦਾ ਆ।
ਬਿਲਕੁਲ।
ਇਸ 70 ਸਾਲਾਂ ਦੇ ਵਿੱਚ ਨਾ ਭਗਤ ਰਵਿਦਾਸ ਜੀ ਨੇ ਤੇ ਨਾ ਭਗਤ ਕਬੀਰ ਨੇ ਕੋਈ ਸਾਂਝਾ ਗ੍ਰੰਥ ਨਹੀਂ ਦਿੱਤਾ।
ਬਿਲਕੁਲ।
ਤੇ ਉਸ ਤੋਂ ਅੱਗੇ ਨਾ ਕੋਈ ਇਸ ਲਹਿਰ ਦੀ ਲੜੀ ਤੋਰੀ ਅੱਗੇ, ਜਿੱਥੇ ਜਿੱਥੇ ਭਗਤ ਰਵਿਦਾਸ ਜੀ ਚਲਾਣਾ ਕਰ ਗਏ ਤੇ ਜਿਵੇਂ ਭਗਤ ਕਬੀਰ ਜੀ ਚਲਾਣਾ ਕਰ ਗਏ, ਇਹ ਉੱਥੇ ਸਮਾਪਤ ਹੋ ਜਾਂਦੀ ਰਹੀ ਹੈ ਗੱਲ। ਇਸ ਲੜੀ ਨੂੰ ਜੇ ਗਾਂਹ ਤੋਰਿਆ ਹੈ ਨਾ, ਜੇ ਇਨ ਭਗਤ ਸਾਹਿਬਾਨ ਨੂੰ ਸੰਗਤ ਵਿੱਚ ਲੈ ਕੇ ਆਏ ਆ, ਤੇ ਉਹ ਬੜਾ ਵੱਡਾ ਸ਼੍ਰੇਅ ਜਿਹੜਾ ਆ ਉਹ ਗੁਰੂ ਨਾਨਕ ਨੂੰ ਜਾਂਦਾ ਆ। ਤੇ ਉਹਨਾਂ ਨੇ ਭਾਜੀ ਜਿਹੜੀ ਤੁਸੀਂ ਅੱਗੇ ਗੱਲ ਕੀਤੀ ਭਈ ਭਗਤ ਕਹਿਣਾ ਤੇ ਗੁਰਬਾਣੀ ਵਿੱਚ ਕੀ ਆਇਆ ਹੈ ਭਗਤ ਰਵਿਦਾਸ ਜੀ ਵਾਸਤੇ, ਹਨਾ ਜੀ। ਤੁਸੀਂ ਸ਼ਬਦਾਂ ਚੋਂ ਜਿੱਦਾਂ ਸਵਈਆਂ ਵਿੱਚੋਂ ਆਖਿਆ ਤੇ ਜਾਂ ਗੁਰਬਾਣੀ ਚੋਂ ਹੋਰ ਵੱਖ-ਵੱਖ ਤਰੀਕੇ ਨਾਲ ਤੁਸੀਂ ਦੱਸਿਆ ਵੀ ਭਗਤ ਦਾ, ਕਿਉਂਕਿ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਆ ਅਸੀਂ ਉਹੀ ਆਖਾਂਗੇ, ਸਾਨੂੰ ਉਹ ਆਖਣਾ ਹੀ ਪੈਣਾ ਹੈ।
ਭਾਜੀ ਇੱਕ ਸ਼ਬਦ ਮੈਨੂੰ ਹੋਰ ਯਾਦ ਆ ਗਿਆ ਗੁਰੂ ਅਰਜਨ ਪਾਤਸ਼ਾਹ ਦਾ।
ਕਿਉਂਕਿ ਉਹ ਤੁਸੀਂ ਕਰ ਲਓ ਪੂਰਾ, ਕੋਈ ਨਹੀਂ, ਮੈਂ ਬਾਅਦ ਚ ਕਰ
ਮੈਂ ਉਹ ਦੋ ਲਾਈਨਾਂ ਸ਼ਲੋਕ ਹੀ ਆ। ਆਮ ਬੰਦਿਆਂ ਨੂੰ ਮੂੰਹ ਜ਼ਬਾਨੀ ਯਾਦ ਆ ਉਹ ਸ਼ਲੋਕ।
ਹਾਂਜੀ।
ਜਦੋਂ ਹੁਕਮਨਾਮਾ ਲਿਆ ਜਾਂਦਾ ਤੇ ਉਹ ਸ਼ਲੋਕ ਆਮ ਤੌਰ ਤੇ ਪੜ੍ਹਿਆ ਜਾਂਦਾ ਕਿ ਧਰਨ ਸਵੰਨੀ ਖੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਵੁੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ।
ਹਾਂ, ਮਨ ਪੁੱਠਾ, ਹਾਂਜੀ, ਲੜੇ ਥੀ, ਹਾਂਜੀ
ਹੁਣ ਉੱਥੇ ਗੁਰੂ ਅਰਜਨ ਪਾਤਸ਼ਾਹ ਨੇ ਨਾਨਕ ਨਾਲ ਗੁਰੂ ਵੀ ਲਾਇਆ ਤੇ ਸਤਿਗੁਰੂ ਵੀ ਲਾਇਆ।
ਹਾਂਜੀ,
ਜਿਹੜੇ ਕਹਿੰਦੇ ਨਾ ਵੀ ਉਹਨਾਂ ਨਾਲ ਕਿਉਂ ਲਾ ਰਹੇ, ਇਸ ਕਰਕੇ ਲਾ ਰਹੇ, ਜੇ ਗੁਰੂ ਅਰਜਨ ਪਾਤਸ਼ਾਹ ਲਾ ਰਹੇ ਆ ਤੇ ਅਸੀਂ ਕੋਈ ਜ਼ਿਆਦਾ ਸਮਾਰਟ ਨਹੀਂ ਹੈਗੇ।
ਬਿਲਕੁਲ।
ਉਹ ਉਹਨਾਂ ਨੂੰ ਕਹਿ ਰਹੇ ਗੁਰੂ ਸਤਿਗੁਰੂ ਨਾਨਕ।
ਨਾਲੇ ਬਹੁਤ ਸਾਰੇ ਲੋਕਾਂ ਦਾ ਭਾਜੀ ਕੁਐਸਚਨ ਹੁੰਦਾ ਵੀ ਕਿੱਥੇ ਲਿਖਿਆ ਹੈ ਗੁਰੂ ਨਾਨਕ ਦੇ ਨਾਲ ਗੁਰੂ। ਅਸੀਂ ਅੱਜ ਤੁਹਾਨੂੰ ਉਹ ਵੀ ਤੁਹਾਨੂੰ ਦੱਸਾਂਗੇ ਕਿੰਨੀ ਵਾਰ ਕਿੱਥੇ ਕਿੱਥੇ ਲਿਖਿਆ ਆ, ਉਹ ਵੀ ਸੁਣ ਲਿਓ।
ਬਿਲਕੁਲ।
ਅੱਛਾ ਭਾਜੀ, ਜਿਹੜੀ ਬਾਣੀ ਜਦੋਂ ਚਾੜੀ ਹੈ ਨਾ, ਤੇ ਉਹਦੇ ਵਿੱਚ ਮੈਂ ਭਗਤ ਰਵਿਦਾਸ ਜੀ ਦੀ ਗੱਲ ਹੀ ਕਰਾਂਗੇ ਕਿ ਜਿੱਥੇ ਭਗਤਾਂ ਬਾਣੀ ਭਗਤਾਂ ਕੀ, ਜਿਹੜਾ ਪਹਿਲਾ ਸਿਰਲੇਖ ਹੈ ਜਿੱਥੋਂ ਭਗਤਾਂ ਦੀ ਬਾਣੀ ਸ਼ੁਰੂ ਹੋਣੀ ਹੈ ਨਾ, ਉਹਦੇ ਤੇ ਲਿਖਿਆ ਆ ਵੀ ਰਾਗ ਗੌੜੀ ਭਗਤਾਂ ਕੀ ਬਾਣੀ। ਅੱਗੇ ਆਹ ਦੇਖੋ, ਅੱਗੇ ਲਿਖਿਆ 475 ਪੰਨੇ ਤੇ ਰਾਗ ਆਸਾ ਬਾਣੀ ਭਗਤਾਂ ਕੀ, ਕਬੀਰ ਜੀਓ, ਨਾਮਦੇਵ ਜੀਓ ਤੇ ਰਵਿਦਾਸ ਜੀਓ। ਅੱਛਾ, ਮੇਰਾ ਇਹਦਾ ਹੋਰ ਵੀ ਗੱਲ ਇਹ ਆ ਵੀ ਜਦੋਂ ਇਹ ਲੜੀ 'ਚ ਬਾਣੀ ਲਿਖੀ ਜਾਂਦੀ ਆ, ਇਹਦੇ ਵਿੱਚ ਸਭ ਤੋਂ ਪਹਿਲਾਂ ਕਬੀਰ ਜੀ ਦੀ ਬਾਣੀ ਆਉਂਦੀ ਆ, ਫਿਰ ਨਾਮਦੇਵ ਜੀ ਦੀ ਬਾਣੀ ਆਉਂਦੀ ਆ ਤੇ ਫਿਰ ਰਵਿਦਾਸ ਜੀ ਦੀ ਬਾਣੀ ਆਉਂਦੀ ਆ।
ਬਿਲਕੁਲ।
ਅੱਗੇ ਸੁਣੋ, 524 ਨੰਬਰ ਪੰਨਾ, ਰਾਗ ਗੁਜਰੀ ਭਗਤਾਂ ਕੀ ਬਾਣੀ। 657 ਨੰਬਰ ਪੰਨੇ ਤੇ ਰਾਗ ਸੋਰਠ ਬਾਣੀ ਭਗਤ ਰਵਿਦਾਸ ਜੀ ਕੀ। ਰਾਗ ਸੋਰਠ ਵਿੱਚ ਕੱਲੇ
ਭਾਜੀ ਦਾ
ਭਾਜੀ ਰਾਗ ਸੋਰਠ ਵਿੱਚ ਕੱਲੇ ਕੱਲੇ ਭਗਤ ਦੇ, ਜਿੱਥੇ ਭਗਤ ਸਾਹਿਬ ਦੀ ਬਾਣੀ, ਜੇ ਕਬੀਰ ਸਾਹਿਬ ਜੀ ਦੀ ਬਾਣੀ ਸ਼ੁਰੂ ਹੁੰਦੀ ਆ ਤੇ ਉੱਥੇ ਰਾਗ ਸੋਰਠ ਵਿੱਚ ਕੱਲੇ ਕੱਲੇ ਭਗਤ ਦਾ ਨਾਂ ਲਿਖਿਆ ਹੋਇਆ।
ਬਿਲਕੁਲ।
ਜਿੱਥੇ ਭਗਤ ਰਵਿਦਾਸ ਜੀ ਦਾ ਆਉਂਦਾ ਦੀ ਬਾਣੀ ਆਉਂਦੀ ਆ, ਉੱਥੇ ਰਵਿਦਾਸ ਜੀ ਦੇ ਸਿਰਲੇਖ ਥੱਲੇ ਲਿਖੀ ਹੋਈ ਆ। ਅੱਗੇ 684 ਪੰਨੇ ਤੇ ਧਨਾਸਰੀ ਭਗਤ ਰਵਿਦਾਸ ਜੀਓ ਕੀ।
ਭਾਜੀ ਮੈਂ ਕੁਛ ਸਕਰੀਨ ਤੇ ਦਿਖਾ ਵੀ ਦਿੰਦਾ ਤਾਂ ਕਿ ਅਗਲਿਆਂ ਨੂੰ ਪੂਰਾ ਵਿਸ਼ਵਾਸ ਹੋ ਜਾਵੇ। ਆਹ ਸ੍ਰੀ ਰਾਗ 'ਚ ਜਿਹੜਾ ਪਹਿਲਾ ਸ਼ਬਦ ਆ ਰਵਿਦਾਸ ਜੀ ਦਾ, ਇਹਨਾਂ ਦੇ ਗ੍ਰੰਥ 'ਚ ਵੀ ਇਹੀ ਆ, ਪਹਿਲਾ ਤੋਹੀ ਮੋਹੀ ਮੋਹੀ ਤੋਹੀ। ਉੱਪਰ ਦੇਖ ਲਓ ਸਿਰਲੇਖ ਕੀ ਲਿਖਿਆ ਹੋਇਆ, ਆਪੇ ਪੜ੍ਹ ਲਓ। ਸ਼੍ਰੀ ਰਾਗ ਭਗਤ ਰਵਿਦਾਸ ਜੀ।
ਇਹ ਆਉਂਦਾ ਨਹੀਂ ਭਾਜੀ, ਜਿਹੜਾ ਤੁਸੀਂ ਕਿੱਥੋਂ ਚੁੱਕ ਲਿਆ, ਇਹਦੇ 'ਚ ਨਹੀਂ ਆ ਰਿਹਾ।
ਹਾਂਜੀ,
ਇਹਦੇ 'ਚ ਭਗਤ ਜੀ ਦਾ ਨਾਂ ਨਹੀਂ ਆ ਰਿਹਾ।
ਉੱਪਰ ਟੌਪ ਸਕਰੀਨ ਤੇ ਤੁਹਾਡਾ ਕੱਟਿਆ ਗਿਆ ਫਿਰ ਉਹ।
ਅੱਛਾ ਚਲੋ ਕੋਈ ਗੱਲ ਨਹੀਂ।
ਹਾਂ,
ਠੀਕ ਹੈ ਜੀ, ਠੀਕ ਹੈ। ਇਹ
ਆ ਰਿਹਾ ਰਾਗ ਗੌੜੀ ਰਵਿਦਾਸ ਜੀ ਕੇ ਪਦੇ, ਗੌੜੀ ਗਰੇਰੀ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ। ਅੱਗੇ ਆ ਗਿਆ ਭਾਜੀ
ਰਾਗ ਆਸਾ ਭਗਤ ਰਵਿਦਾਸ ਜੀ।
ਆਸਾ ਸ਼੍ਰੀ ਭਗਤ ਸ਼੍ਰੀ ਰਵਿਦਾਸ ਜੀਓ ਕੀ।
ਹਾਂ,
ਇਦਾਂ ਜਿੱਥੇ ਵੀ ਭਗਤ ਜੀ ਦੀ ਬਾਣੀ ਉਚਾਰੀ ਹੈ ਉਹਦੇ ਤੇ ਭਗਤ ਹੀ ਲਿਖਿਆ ਹੋਇਆ ਆ।
ਬਿਲਕੁਲ।
ਤੇ ਸਾਡੇ ਕੋਲ ਅੱਗੇ ਲਿਖਿਆ ਆਖਰੀ ਪੰਨੇ ਤੇ ਆ 1293 ਮਲਾਰ ਬਾਣੀ ਭਗਤ ਰਵਿਦਾਸ ਜੀ। ਭਾਜੀ ਗੱਲ ਇਹ ਆ ਭਈ ਜਿਹੜੀ ਗੱਲ ਗੁਰੂ ਨੇ ਲਿਖ ਦਿੱਤੀ ਨਾ, ਗੁਰੂ ਨੇ ਲਿਖ ਦਿੱਤੀ, ਸਾਡੇ ਲਈ ਉਹ ਫਾਈਨਲ ਆ।
ਉਹ ਫਾਈਨਲ, ਬਿਲਕੁਲ।
ਸਾਡੇ ਤੇ ਕੋਈ ਧੱਕੇ ਨਾਲ ਸਾਨੂੰ ਕਹੇ ਵੀ ਗੁਰੂ ਸਤਿਗੁਰੂ ਰਵਿਦਾਸ ਜੀ ਕਹਿਣਾ ਆ, ਇਹ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਗੁਰੂ ਨਾਨਕ ਨੇ ਇਹ ਵਿਧਾਨ ਬੱਧਾ ਹੋਇਆ ਆ, ਗੁਰੂ ਅਰਜਨ ਨੇ ਵਿਧਾਨ ਬੱਧਾ ਹੋਇਆ ਹੈ।
ਬਿਲਕੁਲ।
ਠੀਕ ਹੈ ਜੀ। ਜਿਵੇਂ ਮੈਂ ਦੂਜੀ ਗੱਲ ਤੁਸੀਂ ਕੀਤੀ ਭਾਜੀ ਵੀ ਜਾਤ ਕਿਹਦੀ ਕੁੱਲ ਜਿਹੜੀ ਗਰਭ ਅਵਸਥਾ ਵਿੱਚ ਕਿਹਦੀ ਜਾਤ ਆ? ਕਿਸੇ ਦੀ ਕੋਈ ਜਾਤ ਨਹੀਂ। ਜਦੋਂ ਗਰਭ ਅਵਸਥਾ 'ਚੋਂ ਬੰਦਾ ਜਨਮ ਲੈਂਦਾ ਆ, ਜਿਸ ਘਰਾਣੇ 'ਚ, ਜਿਸ ਘਰ 'ਚ ਜਨਮ ਲੈ ਰਿਹਾ, ਇਹ ਮਨੂ ਦੀਆਂ ਬਣਾਈਆਂ ਹੋਈਆਂ ਜਾਤਾਂ ਉਹਦੇ ਮੱਥੇ ਤੇ ਮੜ੍ਹ ਦਿੱਤੀਆਂ ਜਾਂਦੀਆਂ ਨੇ। ਪਰ ਨਾਮਦੇਵ ਕਬੀਰ ਸਾਹਿਬ ਕਹਿੰਦੇ ਆ ਭਾਜੀ, ਇਹ ਤੇ ਕਟਾਕਸ਼ ਕਰਦੇ ਆ। ਜਿਵੇਂ ਹੁਣ ਇਹਨਾਂ ਸੱਜਣਾ ਨੇ, ਮਤਲਬ ਜਿੱਦਾਂ ਆਪਾਂ ਨੂੰ ਨਾਂ ਹੁਣ ਲੈਣਾ ਪੈਣਾ ਵੀ ਜਿਹੜਾ ਚਮਿਆਰ ਭਾਈਚਾਰਾ ਆ, ਇਹਨੇ ਆਪਣੀ ਬਾਣੀ ਵੱਖ ਤਾਂ ਕਰ ਲਈ, ਭਗਤ ਰਵਿਦਾਸ ਜੀ ਦੀ ਬਾਣੀ ਵੱਖ ਕਰ ਲਈ, ਪਰ ਸਾਨੂੰ ਗੁਰਬਾਣੀ 'ਚ ਇਹ ਵੇਖਣਾ ਪੈਣਾ ਕਿ ਕੀ ਜਿਹੜਾ ਅੱਖਰ ਚਮਿਆਰ ਆ ਜਾਂ ਜਿਹੜਾ ਅੱਖਰ ਜੁਲਾਹਾ ਆ ਜਾਂ ਛੀਂਬਾ ਆ, ਨਾਈ ਆ, ਕੀ ਅੱਖਰ ਇਹ ਜਿਹੜੀ ਸਿਮਰਤੀ ਚੋਂ ਅੱਖਰ ਆਏ ਹੋਏ ਆ, ਜੇ ਅਸੀਂ ਇਹਨਾਂ ਨੂੰ ਮੰਨਣਾ ਆ ਤੇ ਫਿਰ ਇਹਦਾ ਮਤਲਬ ਸਿੱਧਾ ਹੀ ਆ ਵੀ ਆਪਾਂ ਸਿਮਰਤੀ ਨੂੰ ਲਾਗੂ ਕਰ ਰਹੇ ਆ, ਲਾਗੂ ਕਰ ਰਹੇ ਆ।
ਮੰਨ ਰਹੇ ਆ,
ਤੇ ਕਬੀਰ ਸਾਹਿਬ ਦਾ ਸ਼ਬਦ ਭਾਜੀ ਤੁਹਾਡੇ ਨਾਲ ਸਾਂਝਾ ਕਰ ਰਹੇ ਆ। ਵੈਸੇ ਦਰਜੇ ਦੇ ਹਿਸਾਬ ਨਾਲ ਤੇ ਇਹ ਲਿਖਿਆ ਵੀ ਆ ਬਾਣੀ ਵਿੱਚ ਵੀ ਵੱਡਾ ਕਬੀਰ ਸਾਹਿਬ ਸੀ, ਇਹ ਚ ਲਿਖਿਆ ਹੋਇਆ ਆ। ਠੀਕ ਹੈ ਜੀ। ਕਿਉਂ ਵੱਡੇ ਸੀ? ਕਿਉਂਕਿ ਉਹਨਾਂ ਦੀ ਬਾਣੀ ਜ਼ਿਆਦਾ ਆਇਆ ਵਿੱਚ ਬਾਣੀ 'ਚ।
ਬਿਲਕੁਲ।
ਹਾਂਜੀ। ਅੱਗੇ ਪਰ ਚਲੋ, ਪਰ ਇਹ 'ਚ ਸਾਨੂੰ ਕਲਾਸੀਫਿਕੇਸ਼ਨ ਕਰਨੀ, ਦੋਨੋਂ ਹੀ ਬਰਾਬਰ ਸਾਡੇ ਲਈ, ਸਾਰੇ ਭਗਤ ਸਾਹਿਬਾਨ, ਸਾਡੇ ਗੁਰੂ ਸਾਹਿਬਾਨ ਸਾਰੇ ਬਰਾਬਰ ਨੇ।
ਮੈਂ ਤਾਂ ਸ਼ੁਰੂ ਚ ਕਿਹਾ ਜੀ, ਸਾਡੇ ਵਾਸਤੇ ਤਾਂ ਭਗਤ ਸੂਰਦਾਸ ਵੀ ਬਰਾਬਰ ਆ, ਜਿਨ੍ਹਾਂ ਦੀ ਅੱਧੀ ਲਾਈਨ ਹੀ ਆ, ਛਾੜ ਮਨ ਹਰ ਬੇਮੁਖਨ ਕੋ ਸੰਗ।
ਹਾਂ ਹਾਂ ਹਾਂ।